ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਤਾਂ ਹਾਂਜੀ, ਚਲੋ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਸ਼ੁਰੂ। सब मुझसे पूछते हैं तू कौन शहर से आई, आ नाम जलेबी बाई, आ जलेबी बाई, जलेबी बाई, जलेबी बाई, ओ जलेबी बाई, जलेबी।
अच्छा।
ਇਹ ਗਾਣਾ ਮੈਂ ਇਸ ਕਰਕੇ ਗਾਇਆ ਕਿਉਂਕਿ ਇਹਨਾਂ ਦੇ ਫਾਲੋਅਰਸ ਇਹਨਾਂ ਨੂੰ ਪੁੱਛਦੇ, "ਪਿੰਕੀ ਦੀ, ਆਪ ਕਹਾਂ ਸੇ ਹੋ, ਪਿੰਕੀ ਦੀ?" ਜਲੇਬੀ ਬਾਈ। ਆਜੋ ਤੁਹਾਨੂੰ ਮਿਲਾਵਾਂ ਇੱਕ ਕਿਰਨ ਬਠਿੰਡਾ ਦੇ, ਕੀ ਕਹਿੰਦੇ ਉਹਨੂੰ, ਫੈਨ, ਫੈਨ, ਦੂਜਾ ਫੈਨ ਨਹੀਂ, ਛੱਤ ਵਾਲਾ ਫੈਨ ਨਹੀਂ, ਡਾਈ ਹਾਰਟ ਫੈਨ ਨਾਲ।
ਲੈ ਵੀ ਕਿਰਨਾ ਆਇਆ 15-20 ਫੁਲਕੇ ਤੇ ਲੱਸੀ ਤੇ ਮੱਗੂ ਤੇ।
ਬਾਕੀ ਤਾਂ ਠੀਕ ਹੈ, ਟਾਇਲਟ ਵਾਲਾ ਮੱਗ ਕਾਹਨੂੰ ਨਾਲ ਲੈ ਕੇ ਆਈ?
ਮੂੰਗੀ ਦੀ ਸਬਜ਼ੀ, ਦਾਲ ਮੱਖਣੀ ਦੀ ਸਬਜ਼ੀ ਆ। ਆ ਧਿਆਨ ਨਾਲ ਦੇਖ ਲਓ, ਦਾਲ ਮੱਖਣੀ ਦੀ ਸਬਜ਼ੀ। ਤੇ ਆਪਣਾ ਲੱਗਣ ਲੱਗਾ ਦੇਸੀ ਘਿਓ। ਦੰਦ ਨਾ ਕਾੜੋ, ਦੰਦ ਨਾ ਕਾੜੋ। ਅਭੀ ਮੈਂ ਵਿੱਚ ਮੱਖਣੀ ਪਾਉਣੀ ਹੈ ਤੇ ਦੇਸੀ। ਰੋਟੀ ਠੰਡੀ ਹੋ ਗਈ ਹੈ ਕਿਰਨਾ।
ਕਿਰਨਾ ਤਾਂ ਆਪਦੇ ਘਰੇ ਨਹੀਂ ਰੋਟੀਆਂ ਲਾਉਂਦੀ ਤੇ ਇਹ ਕਿਰਨਾ ਨੂੰ ਕਹਿ ਰਹੀ ਕਿ ਰੋਟੀ ਠੰਡੀ ਹੋ ਗਈ ਹੈ। ਕਿਰਨਾ ਯਾਰ, ਕਿਵੇਂ ਦਾ ਕੀ ਸੋਚ ਕੇ ਤੂੰ ਵੀਡੀਓ ਬਣਾਈ ਹੈ? ਤੈਨੂੰ ਕੀ ਲੱਗਦਾ ਕਿ ਤੈਨੂੰ ਪੰਜਾਬੀ ਉਹਦੇ ਮੂਵੀ 'ਚ ਕੰਮ ਮਿਲ ਜੂਗਾ ਇਹ ਸਭ ਕੁਝ ਕਰਕੇ? ਕਿਰਨਾ ਕਿ ਕਿਤੇ ਉਹ ਲੱਗੀ ਹੋਈ ਹੈ, ਕਿਤੇ ਇਨਵੈਸਟ ਕਰਦੀ ਹੈ ਜਾਂ ਇਹਦੇ ਫਿਲਮ ਇੰਡਸਟਰੀ ਦੇ ਵਿੱਚ ਹੈ, ਤਾਂ ਕਿ ਕਿਰਨਾ ਤੇਰੀ ਰੀਲ ਦੇਖੂਗੀ ਤਾਂ ਕੀ ਕਹਿੰਦੇ ਤੇਰੀ ਉਹ ਮੂਵੀ ਤੈਨੂੰ ਦਿਲਾ ਦੂਗੀ ਕੋਈ ਮੂਵੀ। ਤਾਂ ਉਹਨੂੰ ਹੀ ਮਿਲੀ ਸੀਗੀ ਚੁੰਮੀ ਵਾਲੀ ਭਾਬੀ ਨੂੰ। ਉਹ ਵੀ ਅੱਜ ਕੱਲ੍ਹ ਹੁਣ ਆਟੋਆਂ ਦੇ ਬਾਹਰ ਪਤਾ ਨਹੀਂ ਕਿੱਥੇ ਕਿੱਥੇ ਨੱਚਦੀ ਫਿਰ ਰਹੀ ਹੈ। ਇਹ ਟੈਲੈਂਟ ਹੈ ਤੁਹਾਡਾ? ਮਤਲਬ ਕੁਝ ਨਹੀਂ ਦੇਖਣਾ ਕੋਈ ਹੈਗਾ ਹੈ ਨਾ, ਚੱਲਿਆ ਪਿਆ ਜਿੱਦਾਂ ਕਿਰਨਾ, "ਹੈਲੋ ਫਰੈਂਡਸ, ਦੇਖੋ ਮੇਰੇ ਕਾਲੇ ਗਿੱਟੇ", ਉਵੇਂ ਇਹ "ਹੈਲੋ ਕਿਰਨਾ, ਰੋਟੀ ਖਾ ਲੈ।" ਇਹ ਇਕੱਲੀ ਨਹੀਂ ਹੈ, ਇੱਕ ਹੋਰ ਦੋ ਤਿੰਨ ਵੀ ਹੈਗੇ ਹੈ। ਕਿਰਨਾ ਤੇਰਾ ਭਾਈ ਇੱਥੇ, ਕਿਰਨਾ ਤੈਨੂੰ ਦੀਵਾਲੀ ਦੇਣੀ ਹੈ, ਕਿਰਨਾ। ਜਿਵੇਂ ਕਿਰਨਾ ਹੀ ਹੋ ਗਈ ਪੰਜਾਬ ਦੀ ਸੀਐਮ ਹੋ ਗਈ, ਜਿਹਨੂੰ ਸਾਰੇ ਜਣੇ YouTube ਤੇ ਅਪੀਲ ਪਾ ਲੇ। ਕਿਰਨਾ ਤਾਂ ਆਪ ਅਪੀਲਾਂ ਪਾ ਰਹੀ ਹੈ ਲੋਕਾਂ ਨੂੰ ਅੱਗੇ ਕਰਕੇ ਕਿ ਮੈਨੂੰ ਗਾਲਾਂ ਨਾ ਕੱਢੋ, ਨਹੀਂ ਤਾਂ ਤੁਹਾਨੂੰ ਮੈਂ ਦੱਸਦੀ ਆ। ਆਹ ਕਮਲੇ ਕਿਰਨਾ ਦੇ ਪਿੱਛੇ ਲੱਗੇ ਹੋਏ ਹੋ, ਕੋਈ ਹੋਰ ਕੰਮ ਧੰਦਾ ਕਰ ਲਓ।
उससे मेरा क्या फायदा हुआ, मुझे क्या मिला?
ਕਲਕੱਤਿਓਂ ਕੈਮਰਾ ਲਿਆ ਦੇ, ਨੱਚੂੰਗੀ ਸਾਰੀ ਰਾਤ ਵੇ।
ਹਾਂਜੀ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਅਮਨ ਸਹਿਜ। ਅੱਜ ਮੈਂ ਬੜੇ ਟਾਈਮ ਬਾਅਦ ਇਹਨਾਂ ਦੇ ਤੇ ਗੇੜਾ ਮਾਰਿਆ। ਮੈਂ ਗੇੜਾ ਕੀ ਮਾਰਿਆ, ਮੈਂ ਤਾਂ ਉਲਟੀ ਕਰਕੇ ਆਈ। ਤੁਹਾਨੂੰ ਮੈਂ ਦਿਖਾਨੀ ਹੈ, ਤੁਸੀਂ ਨਾ ਉਲਟੀਆਂ ਕਰਨਾ, ਪਰ ਚਲੋ ਇੰਜੋਏ ਕਰੋ ਵੀਡੀਓ। ਆਜੋ ਮੈਂ ਤੁਹਾਨੂੰ ਦਿਖਾਨੀ ਦੀਆਂ ਇਹ ਕਲਿੱਪਸ।
ਦੇਖਿਓ ਜੀ, ਸਲਮਾਨ ਖਾਨ ਕਿੱਦਾਂ ਲੱਗ ਰਿਹਾ ਤੁਹਾਨੂੰ ਅੱਜ? ਜਰੂਰ ਕਮੈਂਟ ਕਰਕੇ ਦੱਸਿਓ ਕਿ ਸਲਮਾਨ ਖਾਨ ਦੀ ਲੁੱਕ ਲੱਗ ਰਹੀ ਅੱਜ ਕਿ ਨਹੀਂ ਲੱਗ ਰਹੀ। ਆ ਫੜ, ਹੁਣ ਮੈਂ ਬਣ ਕੇ ਦੇਖਦਾ ਰਜਨੀਕਾਂਤ। ਹੁਣ ਮੈਂ ਆਪਣੀ ਲੁੱਕ ਚਾਹੁੰਦਾ ਦੁਬਾਰਾ ਫੇਰ।
ਦੇਖ ਲਿਆ ਸਲਮਾਨ ਖਾਨ, ਕਿਵੇਂ ਦਾ ਲੱਗਿਆ ਤੁਹਾਨੂੰ? ਜਨਾਨੀ ਦੇ ਸਿਰ ਤੋਂ ਪੈਸਾ ਕਮਾਉਣ ਵਾਲਾ ਸਲਮਾਨ ਖਾਨ। ਇੱਕ ਉਹ ਸਲਮਾਨ ਖਾਨ ਜਿਹਨੇ ਵਿਆਹ ਤੱਕ ਨਹੀਂ ਕਰਾਇਆ, ਇੱਕ ਇਹ ਸਲਮਾਨ ਖਾਨ ਜਨਾਨੀ ਦੇ ਸਿਰ ਤੋਂ ਪੈਸਾ ਕਮਾਉਂਦਾ। ਤੁਹਾਨੂੰ ਪਤਾ ਇਹ ਕੀ ਕੀ ਕੰਮ ਕਰਦਾ ਹੈ? ਤੁਸੀਂ ਸਾਰੇ ਪੁੱਛਦੇ ਸੀ ਨਾ ਇਹ ਕੀ ਕੰਮ ਕਰਦਾ, ਕੀ ਕੰਮ ਕਰਦਾ, ਦੱਸੋ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਇਹ ਕੀ ਕੰਮ ਕਰਦਾ। ਆ ਦੇਖਿਓ ਜ਼ਰਾ।
ਰੋਟੀਆਂ ਵਾਲਾ ਬੰਦਾ ਕੁਸਕਿਆ ਨਹੀਂ ਅੰਦਰ।
ਕਿਤਾ ਨਾ ਮੈਨੂੰ ਬਣਾਉਣੀਆਂ ਨਾ ਪੈ।
ਦੱਸ, ਤੂੰ ਮਾੜੀ ਮੋਟੀ ਤਾਂ ਕਹਿ ਦੇ ਕਿ ਆਓ ਠੀਕ ਆ, ਬਣਾ ਦਾਂ।
ਤੇਲ ਲਾ ਲਓ ਚੋਂ।
ਅੰਦਰ ਗੁੰਮ ਸ਼ੁੱਧ ਹੀ ਹੋ ਗਈ।
ਗੁੰਮ ਸ਼ੁੱਧ। ਆਹੋ ਹੈ, ਇਹ ਕਿਹੜੀ ਗੱਲ ਕਰਤੀ? ਵੇਲਣਾ ਨਹੀਂ ਲੈਣਾ ਤੁਸੀਂ? ਚਗਲਾ ਵੇਲਣਾ।
ਕਿੱਥੇ ਆ ਵੇਲਣ?
ਮੰਮੀ, ਆਲੂ ਮਾੜੇ ਜਿਹੇ ਫੇਰ ਦਿਓ ਵਿੱਚ। ਮੈਨੂੰ ਤਾਂ ਫੇਰ ਵੀ ਨਹੀਂ ਦਿੱਤੇ ਇਹਨਾਂ ਨੇ।
ਦੇਖ ਲਿਆ ਸਲਮਾਨ ਖਾਨ, ਪੂਰੀਆਂ ਬਣਾ ਲਿਆ ਸਲਮਾਨ ਖਾਨ। ਉਹ ਭਰਾਵਾ, ਮਾਂ ਨਾਲ ਲੜੀ ਜਾਂਦਾ ਕਿ ਪੂਰੀਆਂ ਨਹੀਂ ਬਣਾਈਆਂ, ਪੂਰੀਆਂ ਨਹੀਂ ਤੈਨੂੰ ਆਂਦੀਆਂ ਨਹੀਂ, ਇਹ ਉਹ ਲਟਰ। ਆਹ ਜਿਹੜੀ ਕੈਮਰਾ ਪਕੜ ਕੇ ਖੜੀ ਕੀਤੀ ਹੋਈ ਹੈ, ਇਹਦੇ ਕੋਲੋਂ ਬਣਵਾ ਲੈ। ਕੀ ਗੱਲ, ਆਉਂਦੀਆਂ ਨਹੀਂ? ਕੱਲਾ ਕਲਕੱਤਿਓਂ ਪੱਖੀ ਲਿਆ ਦੇ, ਚੱਲੂੰਗੀ ਸਾਰੀ ਰਾਤ ਆਈ ਜਾਂਦਾ ਕਰਨਾ, ਕੱਲਾ ਨੱਚਣ ਟੱਪਣਾ ਜਾਂਦਾ, ਪੂਰੀਆਂ ਪਾਰੀਆਂ ਨਹੀਂ ਬਣਾਉਣੀਆਂ ਆਉਂਦੀਆਂ ਤੁਹਾਨੂੰ? ਯਾਰ, ਕਿੱਡੇ ਨਖਿੱਧ ਬੰਦੇ ਹੋ ਤੁਸੀਂ। ਮੈਂ ਕੱਲ ਵੀਡੀਓ ਪਾਈ ਜਿਹੜੀ, ਹਨਾ, ਕੱਲ ਸਵੇਰੇ ਵੀਡੀਓ ਸੀ, ਬੰਦਾ ਕਹਿੰਦਾ, ਲੈ, ਇੰਨੇ ਪਿਆਰ ਨਾਲ ਤੂੰ ਵੀਡੀਓਜ਼ ਬਣਾਉਣੀ ਹੈ, ਇਹ ਕੋਈ ਰੋਸਟਿੰਗ ਹੈ? ਤੇ ਭਰਾਵਾ, ਤੂੰ ਮੇਰੇ ਚੈਨਲ ਦਾ ਨਾਮ ਨਹੀਂ ਪੜ੍ਹਿਆ? Reaction channel ਹੈ ਮੇਰੇ ਉਹਦਾ ਨਾਮ, ਰੋਸਟਿੰਗ ਨਹੀਂ ਹੈ। ਚਲੋ ਮਾੜਾ ਮੋਟਾ ਕਦੇ ਅਸੀਂ ਬੋਲ ਦਿੰਨੇ ਆ, ਉਹ ਇੱਕ ਡਿਫਰੈਂਟ ਚੀਜ਼ ਹੈ। ਅੱਛਾ, ਫਿਰ ਕਹਿੰਦਾ ਕਿ ਤੂੰ ਤਾਂ ਨਾ ਚੁਗਲੀਆਂ ਕਰਦੀ ਹੈ। ਚੁਗਲੀ ਪਤਾ ਕੀ ਹੁੰਦੀ ਹੈ? ਜਿਹੜੀ ਪਿੱਠ ਪਿੱਛੇ ਹੁੰਦੀ ਹੈ। ਅਸੀਂ ਇੱਥੇ ਕੈਮਰੇ ਅੱਗੇ ਗੱਲ ਕਰ ਰਹੇ ਹਾਂ, ਇਹ ਚੁਗਲੀ ਨਹੀਂ ਹੈ। ਚੁਗਲੀ ਉਹ ਹੁੰਦੀ ਹੈ ਕਿ ਜਿਹੜੀ ਅਸੀਂ ਪਿੱਠ ਪਿੱਛੇ ਕਿਸੇ ਦੇ ਕਰਦੇ ਹਾਂ। ਦੋਨਾਂ ਚੀਜ਼ਾਂ 'ਚ ਫਰਕ ਸਮਝ। ਹਾਂ, ਤੇ ਬਾਕੀ ਜਨਾਨੀ ਦਿਖਾਊ ਮਹਿਕਮਾ ਜਿਹੜਾ, ਹਾਂ, ਤੂੰ ਕੀ ਕਹਿੰਦੇ, ਉਹ ਕੜਾਈ ਵਿੱਚੋਂ ਨਾ ਕੱਢ ਕੱਢ ਕੇ ਤੇਲ ਲਗਾ ਰਿਹਾ ਪੂਰੀ ਨੂੰ। ਭਰਾਵਾ, ਅਨਪੜ੍ਹ ਤਾਂ ਤੁਸੀਂ ਸੀਗੇ, ਗਵਾਰ ਵੀ ਤੁਸੀਂ ਸੀਗੇ, ਗਧੇ ਵੀ ਤੁਸੀਂ ਸੀਗੇ, ਬੇਅਕਲ ਵੀ ਸੀਗੇ। ਕਮ ਸੇ ਕਮ ਮੈਨੂੰ ਇੰਨਾ ਤਾਂ ਸੀ ਮਾੜਾ ਮੋਟਾ ਉਹਨੂੰ ਖਾਣਾ ਖੂਣਾ ਬਣਾਉਂਦਾ ਹੋ, ਪਰ ਇਹ ਦੇਖ ਕੇ ਤਾਂ ਮੈਨੂੰ ਜਮਾਂ ਹੀ ਕਿਤੇ ਇਹਨੂੰ ਤਾਂ ਖਾਣਾ ਵੀ ਨਹੀਂ ਵੀ ਗਰਮ ਤੇਲ ਚੱਕ ਕੇ ਪੂਰੀਆਂ ਨੂੰ ਲਾ ਰਿਹਾ ਤੇ ਬੇਲ ਰਿਹਾ।
ਅਰੇ ਦੇਵਾ!
ਆ ਬਾਬਾ, ਇੱਕੋ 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 ਲੈ ਜਾ, ਖਾ ਨਹੀਂ ਬਣਿਆ। ਰਿਵਿਊ ਦੇ ਦੇ, ਰਿਵਿਊ ਦੇ ਜਾ। ਇਹ ਦੇਖ, ਰਿਵਿਊ ਕਿੱਦਾਂ ਲੱਗੇ? ਇਹਨਾਂ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਪਿਆਰਾ ਜਿਹਾ ਕਰਿਓ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ, ਲਾਈਕ ਵੀ ਜਰੂਰ ਕਰਿਓ ਤੇ ਸ਼ੇਅਰ ਵੀ ਜਰੂਰ।
ਮੈਂ ਦੇ ਦਿੰਦੀ ਹਾਂ review. I can understand your feeling. ਮੈਂ ਤਾਂ ਹੀ ਸੋਚ ਰਹੀ ਤੂੰ ਕਿਉਂ ਪੂਰੀਆਂ ਬਣਾ ਰਿਹਾ, ਇਹਦੀਆਂ ਪੂਰੀਆਂ ਦੇਖ ਕੇ ਤਾਂ ਸੱਚੀ।
ਹੋਇਆ ਕਿ ਨਹੀਂ ਹੋਇਆ? ਉਹ ਯਾਰ, ਮੈਂ ਇੱਦਾਂ ਬਣਦੀਆਂ ਪੂਰੀਆਂ? ਮੰਨਿਆ ਕਿ ਚਲੋ ਕੰਮ ਕਾਰ ਤਾਂ ਚਲੋ ਕਰ ਲੈਂਦੇ ਹਾਂ ਅਸੀਂ, ਕੋਈ ਏਡੀ ਵੱਡੀ ਗੱਲ ਨਹੀਂ ਹੈ, ਪਰ ਠੀਕ ਹੈ, ਸਾਨੂੰ ਵੀ ਇੰਨੇ ਜ਼ਿਆਦਾ ਪਰਫੈਕਟ ਨਹੀਂ ਆਉਂਦੇ। ਪਰ ਤੇਰੀਆਂ ਪੂਰੀਆਂ ਦੇਖ ਕੇ ਤਾਂ ਮੈਨੂੰ ਪ੍ਰਾਊਡ ਫੀਲ ਹੋਣ ਲੱਗ ਪਿਆ ਕਿ ਤੇਰੇ ਤੋਂ ਤਾਂ ਵਧੀਆ ਪੂਰੀਆਂ ਮੈਂ ਬਣਾ ਲੈਂਦੀ।
ये तो लेटेस्ट न्यूज़ है।
ਇਹ ਹੈ ਰੀਲਾਂ ਤੇ ਨੱਚਣ ਵਾਲੇ, ਨਚਾਰ ਹੀ ਕਹਿ ਸਕਦੇ ਇਹਨਾਂ ਨੂੰ। ਖੇਤਾਂ 'ਚ ਨੱਚਣਾ ਹੋਵੇ, ਰੀਲਾਂ ਤੇ ਨੱਚਣਾ ਹੋਵੇ, ਕੁਝ ਵੀ ਕਰਨਾ ਹੋਵੇ, ਇੱਕ ਨੰਬਰ। ਜੇ ਇਹਨਾਂ ਨੂੰ ਕਹਿ ਦੋ ਨਾ ਕਿਤੇ ਘਰ ਦੀ ਸਫਾਈ ਕਰਨੀ ਹੈ ਜਾਂ ਕਿਤੇ ਕੋਈ ਘਰ ਦਾ ਕੰਮ ਕਰਨਾ ਹੈ, ਉਹ ਨਹੀਂ ਤਾਂ ਪੂਰੀਆਂ ਦੀ ਸ਼ਕਲ ਦੇਖਿਓ, ਕੋਲੇ ਤੋਂ ਵੀ ਜ਼ਿਆਦਾ ਕਾਲੀਆਂ ਪੂਰੀਆਂ ਬਣਾ ਤੇ ਉੱਤੋਂ ਸੱਸ ਨੂੰ ਉਹ ਕਹਿ ਰਿਹਾ, ਕਹਿੰਦਾ ਮੰਮੀ ਰਿਵਿਊ, ਮੰਮੀ ਕਿਆ ਰਿਵਿਊ ਦੇਵੇ? ਉਹ ਕਹਿੰਦੀ ਖਾ ਕੇ ਦੇਖਦੀ ਹੈ, ਜੇ ਤਾਂ ਗਲੋਂ ਉਤਰ ਗਈਆਂ ਤਾਂ ਮਾੜਾ ਮੋਟਾ ਕੁਛ 10 ਦੇ ਵਿੱਚੋਂ ਅੱਧਾ ਕੁ ਨੰਬਰ ਦੇ ਦੂੰਗੀ, ਤੇ ਜੇ ਗਲੇ ਨਹੀਂ ਉਤਰੀ ਤੇ ਫਿਰ ਆਪ ਹੀ ਸਮਝ ਜਿਓ। ਤਾਂ ਹੁਣ ਕੀ ਇਹਦੀਆਂ ਜਲੀਆਂ ਹੋਈਆਂ ਪੂਰੀਆਂ ਦਾ ਰਿਵਿਊ ਦੇਵੇ। ਕੁੱਤਾ ਨਾ ਖਾਵੇ ਜੀ ਪੂਰੀ, ਜੇ ਬੰਦਿਆਂ ਨੂੰ ਇਹ ਪਰੋਸ ਰਹੀ ਹੈ। ਕੱਢ ਲਿਆ ਆਪਣਾ ਇਹਨੇ ਵਿੰਟਰ ਵਾਲਾ ਫੇਵਰੇਟ ਸੂਟ। ਹੁਣ ਨਾ ਸਾਰੀ ਕੀ ਕਹਿੰਦੇ ਸਰਦੀਆਂ ਵਿੱਚ ਇਹਨਾਂ ਦਾ ਇਹ ਵਾਲਾ ਕੁਰਤਾ, ਜੋ ਵੀ ਝੱਗੀ ਜਿਹੀ ਪਾਈ ਪਈ ਉੱਤੇ, ਇਹੀ ਪਾ ਕੇ ਇਹਨੇ ਸਾਰੇ ਵੀਡੀਓ ਕੱਢ ਦੇਣੇ ਆ। ਨਾਲ ਕਮਾਉਂਦੇ ਮਹੀਨੇ ਦਾ ਲੱਖ ਲੱਖ, 2 ਲੱਖ। ਆਹ ਦੇਖ ਲਓ ਇਹਨਾਂ ਦੀਆਂ। ਤਾਂ ਹੀ ਕਹਿੰਦੇ ਪੈਸੇ ਆਣੇ ਨਾਲ ਬੰਦੇ ਦੀ ਨਾ ਵੈਸੇ ਔਕਾਤ ਨਹੀਂ ਚੇਂਜ ਹੁੰਦੀ, ਵੈਸੇ ਉਹੀ ਹੈ ਇਹਨਾਂ ਦੀ।
ਅੱਛਾ।
ਦੇ ਵਾ ਤੇ ਆ ਪਿਆ ਉਹ ਅਦਰਕ ਕਰ ਲਿਆ ਆ। ਤੇ ਹੁਣ ਆਪਾਂ ਨਾ ਤੜਕਾ ਲਾਵਾਂਗੇ। ਅੱਜ ਅਸੀਂ ਬਣਾਉਣੇ ਆ ਆਲੂ ਛੋਲੇ ਭਟੂਰੇ। ਭਟੂਰੇ ਬਣਾਵਾਂਗੇ, ਬਟ ਆਲੂਆਂ ਨਾਲ ਬਣਾਵਾਂਗੇ, ਛੋਲਿਆਂ ਨਾਲ ਨਹੀਂ ਬਣਾਉਣੇ ਹੈਗੇ ਅਸੀਂ।
ਚਲੋ ਇੱਕ ਚੁਗਲੀ ਕਰ ਦਿੰਨੇ ਆ। ਕੀ ਕਹਿ ਰਹੀ? ਕਹਿੰਦੀ, ਆਹ ਦੇਖੋ ਮੈਂ ਸਬਜ਼ੀ ਬਣਾਉਣੀ ਆ, ਉਹ ਸਾਰੇ ਛਿਲਕੇ ਖਿਲਾਰੇ ਹੋਏ ਸੈਲਫ ਤੇ। ਕੀ ਗੱਲ, ਤੁਹਾਡੇ ਕੋਲ ਕੋਈ ਹੈ ਨਹੀਂ, ਥਾਲੀ ਥੂਲੀ ਹੈ ਨਹੀਂ, ਕੋਈ ਕੋਲੀ ਕਾਲੀ ਹੈ ਨਹੀਂ ਕਿ ਬੰਦਾ ਉਹਦੇ 'ਚ ਪਾ ਕੇ ਰੱਖ ਲੈਂਦਾ? ਉਹ ਨਾਲ ਜਿਹੜਾ ਡੱਬਾ ਪਿਆ ਹੋਇਆ, ਉਹਨੂੰ ਹੀ ਦੇਖ ਲੈ, ਉੱਲੀ ਆਈ ਹੋਈ ਆ ਉਹਦੇ ਤੇ। ਲਾ ਲੈ ਅੱਧਾ ਕੁ ਮਿੰਟ, ਰੀਲ ਬਣਾਉਣ ਤੇ ਲੱਕ ਫੜਿਆ ਹੋਇਆ, ਗਲੀਆਂ 'ਚ ਨੱਚਣਾ, ਖੇਤਾਂ ਵਿੱਚ ਨੱਚਣਾ, ਸੜਕਾਂ ਤੇ ਨੱਚਣਾ, ਤਾਂ ਇਹਦੇ ਤੇ ਲਾ ਲੈ ਅੱਧਾ ਮਿੰਟ। ਫਿਰ ਬਿਮਾਰ ਪੈਣਾ, ਫਿਰ ਉਹਦੇ ਅਲੱਗ ਤੋਂ ਵਲੋਗ ਬਣਾਉਣੇ। ਪਰ ਤੁਹਾਨੂੰ ਤਾਂ ਆਦਤ ਹੀ ਹੈ, ਤੁਹਾਨੂੰ ਤਾਂ ਕੰਟੈਂਟ ਚਾਹੀਦਾ ਨਾ। ਤੁਸੀਂ ਸੋਚਦੇ ਕਿ ਅਸੀਂ ਇਹੋ ਜਿਹਾ ਕੁਛ ਬਿਮਾਰ ਹੋਵੇ ਕੋਈ, ਕੁਛ ਇਹੋ ਜਿਹਾ ਹੋਵੇ ਤਾਂ ਸਾਡੇ ਕੋਲ ਕੰਟੈਂਟ ਹੋਵੇ, ਸਾਡੇ ਵਿਊਜ਼ ਆਣ। ਹੁਣ ਜਿਹੜੇ 6-7 ਲੱਖ ਸਬਸਕ੍ਰਾਈਬਰ ਇਕੱਠੇ ਕੀਤੇ ਹੋਏ, ਅੱਜ ਕੱਲ੍ਹ ਵਿਊ ਕੁਛ ਵੀ ਹੈ ਨਹੀਂ ਹੈ, ਤੇ ਕੁਛ ਨਾ ਕੁਛ ਤਾਂ ਕਰਨਾ ਹੀ ਹੈ। ਤੇ ਨਖਿੱਧ ਹੈ। ਔਰ ਇਹਨਾਂ ਨੂੰ ਇੱਕ ਵਾਰੀ ਸਨਮਾਨਿਤ ਕੀਤਾ ਜਾ ਰਿਹਾ ਸੀਗਾ ਪਿੰਡ ਦੇ ਵਿੱਚ ਕਿ ਇਹ ਬਲੌਗਰ, ਇਹਨਾਂ ਨਾਮ ਰੋਸ਼ਨ ਕੀਤਾ ਨਾ। ਇਹਨਾਂ ਦੇ ਘਰ ਵੀ ਗੇੜੀ ਮਾਰ ਆਉਣਾ ਸੀ, ਪਿੰਡ ਵਾਲਿਆਂ ਨੂੰ ਕਹਿਣਾ ਸੀਗਾ ਕੋਈ ਆਹ ਤਾਂ ਕੋਈ ਕੰਮ ਕਰਦੇ ਨਹੀਂ, ਤੁਸੀਂ ਕੋਈ ਸਰਪੰਚਾਂ ਦੇ ਉਹਦੇ ਚ ਭੇਜ ਦਿਓ, ਮੈਂਬਰ ਚ ਕੋਈ, ਕਿ ਕਰਿਆ ਇਹਨਾਂ ਦੇ ਘਰ ਜਾ ਕੇ ਕੰਮ, ਕਿਉਂਕਿ ਤੁਹਾਡੇ ਪਿੰਡ ਦਾ ਤਾਂ ਨਾਮ ਰੋਸ਼ਨ ਕਰ ਰਹੇ ਆ। ਇਹੋ ਜਿਹੇ ਬੰਦੇ ਨਾਮ ਰੋਸ਼ਨ ਕਰਦੇ ਆ ਨਾ ਪਿੰਡ ਦਾ, ਤਾਂ ਹੀ ਤਾਂ ਸਨਮਾਨਿਤ ਕੀਤਾ ਜਾਂਦਾ ਖੇਡਾਂ ਦੇ ਮੁਕਾਬਲਿਆਂ 'ਚ ਇਹਨਾਂ ਨੂੰ ਬੁਲਾ ਬੁਲਾ ਕੇ।
ਕਿੱਦਾਂ ਹੈ? ਤੈਨੂੰ ਕਿੰਨੀ ਵਾਰੀ ਸਮਝਾਇਆ ਮੈਂ, ਤੂੰ ਬੋਲਦੀ ਕਿੱਦਾਂ? ਤੈਨੂੰ ਕਿੰਨੀ ਵਾਰੀ ਸਮਝਾਇਆ ਮੈਂ, ਤੂੰ ਬੋਲਦੀ ਕਿੱਦਾਂ?
ਦੇਖ ਲਓ ਸਲਮਾਨ ਖਾਨ ਤੇ ਕਟਰੀਨਾ ਕੈਫ ਦਾ ਕੰਟੈਂਟ, ਜਿਨ੍ਹਾਂ ਲਈ ਪਿੰਡ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਸੀਗਾ ਕਿ ਆਹ ਦੇਖੋ ਸਾਡੇ ਪਿੰਡ ਦਾ ਨਾਮ ਰੋਸ਼ਨ ਕਰ ਰਿਹਾ, ਦੇਖੋ ਕਿੱਦਾਂ ਬਾਲ ਪੱਟ ਰਿਹਾ ਜਨਾਨੀ ਦੇ। ਆਹ ਇਹਨਾਂ ਦਾ ਕੰਟੈਂਟ ਕੁਛ ਵੀ ਹੈ ਨਹੀਂ ਹੈ। ਫਿਰ ਜਦੋਂ ਇਹਨਾਂ ਨੂੰ ਲੋਕੀ ਕਹਿੰਦੇ ਨਾ ਜਨਾਨੀਆਂ ਦੇ ਸਿਰ ਤੋਂ ਖਾਣ ਵਾਲੇ, ਫਿਰ ਇਹਨੂੰ ਬਹੁਤ ਮਿਰਚੀ ਲੱਗਦੀ ਹੈ, ਫਿਰ ਬਹੁਤ ਮਿਰਚੀ ਲੱਗਦੀ ਹੈ ਇਹਨਾਂ ਨੂੰ ਕਿ ਸਾਨੂੰ ਇੱਦਾਂ ਕਿਉਂ ਬੋਲਦੇ ਆ, ਅਸੀਂ ਕਿਹੋ ਜਿਹਾ ਕਰਦੇ ਆ। ਆਹੀ ਤਾਂ ਕਰਦੇ ਹੋ ਤੁਸੀਂ, ਹੋਰ ਤੁਸੀਂ ਕੀ ਕਰਨਾ ਹੈ?
ਰੁਕ ਜਾਓ ਅਜੇ, ਵੇਟ ਕਰੋ, ਥੋੜੇ ਟਾਈਮ ਤੱਕ ਤੁਸੀਂ ਸਕੈਨਰ ਵੀ ਪਾਣੇ ਹੈ। ਬਸ ਥੋੜਾ ਟਾਈਮ ਹੀ ਹੈ, ਜ਼ਿਆਦਾ ਨਹੀਂ, 6-7 ਮਹੀਨੇ ਦੀ ਖੇਡ ਹੀ ਹੈ ਹੁਣ ਤੁਹਾਡੀ ਵੀ। ਆਹ ਹਾਲ ਹੋਇਆ ਪਿਆ ਇਹਨਾਂ ਦਾ। ਉਹ ਇੱਕ ਵਿਚਾਰੀ ਮਾਤਾ, ਉਹਨੂੰ ਕੰਮੀ ਲਾ ਰੱਖਦੀ ਹੈ। ਆਪ ਤਾਂ ਮੈਨੂੰ ਲੱਗਦਾ ਇਹ ਸਾਰਾ ਦਿਨ ਬਸ ਕੈਮਰਾ ਚੱਕ ਕੇ ਕਦੇ ਗਲੀ 'ਚ ਨੱਚ, ਕਦੇ ਇੱਧਰ ਨੱਚ, ਕਦੇ ਉੱਧਰ ਨੱਚ, ਬਸ ਆਹੀ ਇਹਨਾਂ ਦਾ ਕੰਟੈਂਟ ਹੈ, ਹੋਰ ਕੋਈ ਕੰਟੈਂਟ ਹੈ ਨਹੀਂ ਹੈ। ਫਿਰ ਲੋਕੀ ਸਾਨੂੰ ਕਹਿ ਦਿੰਦੇ ਆ ਰੋਸਟਿੰਗ ਥੋੜੀ ਹੈ ਤੇ ਚੁਗਲੀ ਕਰਨਾ ਹੋ ਗਿਆ। ਇਹ ਬੇਸ਼ਰਮ ਇਹ ਦੋਨੋਂ ਜਣੇ ਆ ਨਾ, ਇਹਨਾਂ ਦੀਆਂ ਦੋ ਛੋਟੀ ਛੋਟੀਆਂ ਕੁੜੀਆਂ ਹੈ, ਤਾਂ ਇੱਕ ਕੁੜੀ ਤਾਂ ਆਲਰੇਡੀ ਰੀਲਸ ਬਣਾਉਂਦੀ ਹੈ, ਆ ਇਹਨੇ ਕੰਮ ਲਾਈ ਹੋਈ ਹੈ, ਤੇ ਇਹ ਕੀ ਕਿਸੇ ਨੂੰ ਸਿੱਖਿਆ ਦੇਣਗੇ? ਅਸੀਂ ਇਹ ਨਹੀਂ ਕਹਿੰਦੇ ਤੁਸੀਂ ਵਲੌਗਿੰਗ ਨਾ ਕਰੋ, ਕਰੋ, ਕੋਈ ਦਿੱਕਤ ਨਹੀਂ ਹੈ, ਪਰ ਐਟਲੀਸਟ ਕੋਈ ਚੱਜ ਦਾ ਮੈਸੇਜ ਤਾਂ ਦਿਆ ਕਰੋ। ਇਹਨਾਂ ਦੇ ਖੁਦ ਜਵਾਕ ਲੱਗੇ ਹੋਏ ਆ। ਐਡੀ ਘਟੀਆ, ਇੰਨੀ ਗੰਦੀ, ਮੈਂ ਕਹਿੰਦੀ ਇੰਨੀ ਅਨਹਾਈਜੀਨਿਕ ਇਹ ਜਨਾਨੀ ਹੈ ਨਾ ਕਿ ਇਹਦਾ ਮੈਂ ਵਲੌਗ ਦੇਖਦੇ ਤੇ ਮੈਨੂੰ ਅਲਕਤ ਆਣੀ ਸ਼ੁਰੂ ਹੋ ਗਈ। ਇੰਨੀ ਜ਼ਿਆਦਾ ਇਹ ਗੰਦੀ ਹੈ, ਨਾ ਇਹ ਨਹਾਉਂਦੀ ਨਾ ਇਹ ਧੋਂਦੀ, ਬਸ ਇੱਕ ਗੰਦੀ ਜਿਹੀ ਹੈਗੀ ਆ। ਉਹ ਪਾ ਕੇ ਹੁਣ ਭੂਰਾ ਜਿਹਾ ਇਹ ਝੱਗਾ ਜਿਹਾ, ਬਸ ਇਹਨੇ ਪੂਰੀ ਸਰਦੀਆਂ 'ਚ ਦੇਖ ਲਓ, ਮੈਂ ਕਹਿੰਦੀ ਮਜਾਲ ਹੈ ਕਿਤੇ ਇਹ ਉਤਾਰ ਦੇਵੇ ਨਾ, ਇਹਨੇ ਤਾਂ ਪੱਕਾ ਪਾ ਰੱਖਣਾ। ਇਹ ਉਹਨੇ ਵੀ ਇਨਰ ਤੇ ਆਣਾ ਹੈ, ਇਨਰ ਪਾ ਕੇ ਉਹਨੇ ਵੀ ਘੁੰਮਣਾ ਇਹਦੇ ਘਰ ਵਾਲੇ ਨੇ। ਕਿਉਂਕਿ ਜੇ ਬੰਦਾ ਬਾਹਰ ਅੰਦਰ ਨਿਕਲਦਾ ਹੋਵੇ, ਕਿਤੇ ਕੰਮ ਕਰਦਾ ਹੋਵੇ, ਫੇਰ ਤਾਂ ਉਹਨੂੰ ਹੁੰਦਾ ਕਿ ਹਾਂ ਮੈਂ ਕੱਪੜੇ ਪਾ ਕੇ, ਵਧੀਆ ਕੱਪੜੇ ਪਾਵਾਂ, ਹਨਾ, ਵਧੀਆ ਤਿਆਰ ਹੋਵਾਂ। ਇਹਨਾਂ ਨਹੀਂ ਕਰਨਾ, ਸਾਰਾ ਦਿਨ ਫੋਨ ਚੱਕਣਾ, ਇੱਧਰ ਚੱਲ ਗਏ, ਉੱਧਰ ਚੱਲ ਗਏ, ਨਾ ਘਰ ਦਾ ਕੰਮ ਨਾ ਕਾਰ, ਲੋਕਾਂ ਨੂੰ ਬਸ ਆਹੀ ਦਿਖਾਈ ਜਾਣਾ, ਲੋਕਾਂ ਨੇ ਆਹੀ ਦੇਖ ਦੇਖ ਕੇ ਖੁਸ਼ ਹੋ ਜਾਣਾ। ਕਿਆ ਦੇਖਦੇ ਹੋ ਤੁਸੀਂ ਵੈਸੇ ਇਹ ਸਾਰਾ ਕੁਛ? ਕੀ ਮਜ਼ਾ ਕੀ ਹੁੰਦਾ ਇਹ ਜਿਹਾ ਸਭ ਕੁਝ ਦੇਖਣ ਦਾ? ਇਸ ਤੋਂ ਚੰਗਾ ਉਹ ਦੇਖ ਲਿਆ ਕਰੋ ਜੇਠਾਲਾਲ, ਐਟਲੀਸਟ ਕੋਈ ਕਾਮੇਡੀ ਸਮਥਿੰਗ ਕੁਛ ਤਾਂ ਹੈਗਾ ਉਹਦੇ ਵਿੱਚ, ਨਹੀਂ ਤੇ ਐਂਟਰਟੇਨਮੈਂਟ ਵਾਲੀਆਂ ਚੀਜ਼ਾਂ ਦੇਖ ਲੈਂਦਾ। ਆਹ ਦੇਖਦੇ ਹੋ ਤੁਸੀਂ, ਅਲਕਤ ਨਹੀਂ ਹੁੰਦੀ ਤੁਹਾਨੂੰ ਵੈਸੇ ਦੇਖ ਕੇ, ਜਿਹੜੇ ਇਹਨਾਂ ਨੂੰ ਦੇਖਦੇ ਆ? ਚਲੋ, ਇਹਨਾਂ ਨੂੰ ਆਪਾਂ ਛੱਡਦੇ ਹਾਂ, ਹੁਣ ਆਪਾਂ ਚੱਲਦੇ ਹਾਂ Dhaaku 307 ਕੀ ਇਹਦਾ ਚੈਨਲ ਦਾ ਨਾਮ ਹੈ, ਉਹਨਾਂ ਦੇ ਘਰ ਵੀ ਆ ਗਿਆ ਕੰਟੈਂਟ। ਥੋੜਾ ਜਿਹਾ ਦਿਖਾਉਂਦੀ ਹਾਂ, ਜ਼ਿਆਦਾ ਨਹੀਂ ਮੈਂ ਉਹਦਾ ਵੀ ਦਿਖਾਣਾ, ਥੋੜਾ ਜਿਹਾ ਦਿਖਾਉਂਦੀ ਹਾਂ। ਤੇ ਦੇਖਿਓ ਹੁਣ ਕੰਟੈਂਟ ਤੇ ਕੰਟੈਂਟ, ਕੰਟੈਂਟ ਤੇ ਕੰਟੈਂਟ ਆਊਗਾ ਉਹਨਾਂ ਦਾ। <laughs> ਆ ਜਾਓ।
ਹੁਣੇ ਨਾਤੇ, ਮੈਂ ਨਹਾ ਲਓ, ਤੁਸੀਂ ਰਹਿ ਗਏ।
ਸਾਡੇ ਤਾਂ ਬਾਬੇ ਦੀ ਕੁੜੀ ਰਹਿ ਗਈ ਨਾਲ। ਉਹ ਜਵਾਕ ਸੀਗਾ ਉਹਦੇ ਕੋਲੇ, ਮੈਂ ਜਾਣਾ ਨਹੀਂ।
ਸੋ ਜਿੰਨੇ ਅਸੀਂ ਘਰੋਂ ਆਏ ਸੀ, ਉਸ ਤੇ ਕਈ ਬਾਅਦ ਹੋ ਗਿਆ। ਤੇ ਜੀਜਾ ਦੀ ਹੁਣ ਚੱਲੀਆਂ ਘਰੇ, ਅਸੀਂ ਹੁਣ ਇਕੱਲੇ ਰਹਿ ਗਏ। ਸਰਵ ਪਈ ਆ ਤੇ ਮੰਮੀ ਪਈ ਆ। ਆ ਸਾਡਾ ਕਾਕੂ, ਮੰਮੀ ਮਤਲਬ ਬੈਠੀ ਆ, ਤੇ ਆ ਸਾਡਾ ਛੋਟਾ ਜਿਹਾ ਬੇਬੀ, ਛੋਟਾ ਜਿਹਾ। ਤੇ ਹੁਣ ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ, ਕਾਕੂ ਵੀ ਕਹਿ ਸਕਦੇ ਆ ਉਹਨੂੰ, ਬੇਬੀ ਵੀ ਕਹਿ ਸਕਦੇ ਆ ਉਹਨੂੰ, ਇੱਕ ਹੋਰ ਕੀ ਕਹਿ ਸਕਦੇ ਆ ਉਹਨੂੰ, ਛੋਟਾ ਡਾਕੂ ਵੀ ਕਹਿ ਸਕਦੇ ਆ। ਛੋਟਾ ਡਾਕੂ ਜਿੱਦਾਂ ਛੋਟਾ ਡਾਕੂ ਆਪਾਂ ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ ਆਪਾਂ
ਪਹਿਚਾਨ ਲਿਆ ਹੋਣਾ, ਇਹ ਉਹੀ ਹੈ ਜਿਹੜੇ ਦੱਸਦੇ ਸੀ ਅਲਮਾਰੀਆਂ ਦੇ ਵਿੱਚ ਸੋਨਾ ਕਿੱਥੇ ਪਿਆ ਹੋਇਆ ਹੈ, ਕਿੰਨਾ ਸੋਨਾ ਪਿਆ ਹੋਇਆ ਹੈ, ਉਹੀ ਹੈ। ਸੋ ਇਹਨਾਂ ਦੇ ਘਰ ਪਤਾ ਨਹੀਂ ਬੇਬੀ ਗਰਲ ਹੋਈ ਹੈ, ਬੇਬੀ ਬॉय ਹੋਇਆ, ਜਿੱਥੇ ਤੱਕ ਮੈਨੂੰ ਲੱਗਦਾ ਬੇਬੀ ਬॉय ਹੋਇਆ ਸ਼ਾਇਦ। ਤੇ ਬਸ ਇਹ ਵੀ ਪੂਰੇ ਹਸਪੀਟਲ 'ਚ ਕੈਮਰਾ ਲੈ ਕੇ ਘੁੰਮਿਆ, ਕਿਉਂਕਿ ਕੰਟੈਂਟ ਹੈ ਓਬਵੀਅਸਲੀ। ਹੁਣ ਠੀਕ ਹੈ, ਤੁਹਾਡਾ ਕੰਮ ਹੈ, ਪਰ ਜਨਾਨੀ ਐਟਲੀਸਟ ਦੇਖ ਤਾਂ ਲਿਆ ਕਰੋ, ਲੰਮੀ ਪਈ ਹੋਈ ਹੈ ਜਾਂ ਕੁਛ, ਉਹਦੇ ਤੇ ਸਿੱਧਾ ਕੈਮਰਾ, ਮੈਂ ਕਿਹਾ ਉਹ ਲੰਮੀ ਪਈ ਤੇ ਹੁਣ ਕੀ ਉਹ ਗਿੱਧਾ ਪਾਵੇ ਉੱਠ ਕੇ? ਉਹਦਾ ਨਾਰਮਲ ਹੋਇਆ ਜਾਂ ਸਿਜ਼ੇਰੀਅਨ ਹੋਇਆ, ਜੋ ਵੀ ਹੋਇਆ, ਵਟਐਵਰ, ਤਾਂ ਹੁਣ ਲੰਮੀ ਪਊਗੀ। ਆਹ ਦੇਖੋ, ਉਹ ਲੰਮੀ ਪਈ ਹੋਈ ਹੈ, ਮੰਮੀ ਬੈਠੀ ਹੋਈ, ਉਹਨੂੰ ਲੰਮੀ ਪਾਤਾ, ਉਹ ਲੰਮੀ ਪਈ ਹੋਈ ਤੇ ਨਾ ਕਿ ਹੁਣ ਗਿੱਧਾ ਪਾਵੇ ਉੱਠ ਕੇ।
ਗੈਸਟ ਆਏ ਸੀਗੇ, ਇੰਨਾ ਉਹ ਦੱਸ, ਨਿਆਣਾ ਹੋਇਆ ਨਹੀਂ ਤੇ ਇੰਨੇ ਜਣੇ ਸੱਦ ਲਏ ਨਿਆਣੇ ਦੇ ਉੱਪਰ। ਕੀ ਇਹਨਾਂ ਨੂੰ ਬੰਦਾ ਕਵੇ ਬਸ। ਚਲੋ ਕੋਈ ਗੱਲ ਨਹੀਂ, ਠੀਕ ਹੈ। ਹੁਣ ਕਹਿੰਦਾ ਕਿ ਅਸੀਂ ਨਹੀਂ ਦੱਸਣਾ ਤੇ ਛੋਟਾ ਡਾਕੂ ਹੋ ਸਕਦਾ, ਛੋਟਾ ਕੁੜੀ ਨੂੰ ਕਹਿ ਸਕਦੇ, ਮੁੰਡੇ ਕਹਿ ਸਕਦੇ, ਸਾਡਾ ਬਲੌਗ ਆਊਗਾ, ਇਹ ਆਊਗਾ, ਉਹ ਆਊਗਾ। ਤੇ ਓਬਵੀਅਸਲੀ ਹੁਣ ਇਹਨਾਂ ਨੇ ਫੇਸ ਰਿਵੀਲ, ਜੈਂਡਰ ਰਿਵੀਲ, ਫਿਰ ਫੇਸ ਰਿਵੀਲ, ਨੇਮ, ਲਟਰਮ ਸ਼ਟਰਮ, ਆਹ ਸੈਰੇਮਨੀ ਸ਼ੁਰੂ ਹੋ ਜਾਣੀ ਹੈ, ਜਿਹੜੀਆਂ ਅਸੀਂ ਕਦੇ ਸੁਣੀਆਂ ਵੀ ਨਹੀਂ ਹੋਣਾ। ਸਾਨੂੰ ਉਹ ਵੀ ਇਹਨਾਂ ਕੋਲੋਂ ਸੈਰੇਮਨੀਜ਼ ਦੇਖਣ ਦਾ ਮੌਕਾ ਮਿਲਣਾ ਹੈ। ਸੋ ਇਦਾਂ ਦੀ ਮਹਾਨ ਬਲੌਗਰ ਤੁਹਾਨੂੰ ਕਿੱਥੇ ਮਿਲਣੇ ਹੈ? ਇਹਨੇ ਵੀ ਬਸ, ਇਹਦਾ ਹੀ ਬਸ ਹੁਣ ਬੰਦਾ ਕੀ ਕਵੇ। ਚਲੋ ਠੀਕ ਹੈ, ਦੇਖੋ ਅੱਗੇ ਇਹ ਕੀ ਕਰਦਾ। ਵੈਸੇ ਕਾਫੀ ਜ਼ਿਆਦਾ ਬਲੌਗਿੰਗ ਕਰਦਾ ਹੈ ਵੀ। ਮੈਂ ਉੱਦਾਂ ਤਾਂ ਨਹੀਂ ਤੇ ਬਲੌਗ ਦੇਖੇ, ਪਰ ਮੈਂ ਤਾਂ ਸੋਨੇ ਵਾਲਾ ਬਲੌਗ ਦੇਖਿਆ ਸੀਗਾ, ਜਿਹ 'ਚ ਗਹਿਣੇ ਦਿਖਾ ਰਿਹਾ ਸੀਗਾ, ਸਾਡੇ ਘਰ ਕਿੰਨੇ ਗਹਿਣੇ ਪਏ ਆ, ਮੇਰੀ ਜਨਾਨੀ ਕੋਲ ਕਿੰਨੇ ਗਹਿਣੇ, ਉਹ ਦਿਖਾ ਰਿਹਾ ਸੀਗਾ ਇਹ। ਤੇ ਚਲੋ ਨਵੀਂ ਚੀਜ਼ ਆ ਗਈ ਹੈ ਇਹਨਾਂ ਦੇ ਘਰ। ਚਲੋ ਬੱਚਾ ਹੋ ਗਿਆ ਇਹਨਾਂ ਦੇ ਘਰ, ਹੁਣ ਇਹਨੂੰ ਕੰਟੈਂਟ ਦੀ ਕੋਈ ਕਮੀ ਨਹੀਂ ਹੈ। ਬਸ face reveal, gender reveal, name, ਲਟਰਮ ਸ਼ਟਰਮ, first, ਕੀ ਕਹਿੰਦੇ, ਫੂਡ ਕੀ ਬਾਈਟ, ਫਸਟ ਬਾਈਟ, ਫਸਟ ਸਟੈਪ, ਲਟਰਮ ਪਤਾ ਨਹੀਂ ਕੀ ਕੀ ਤੁਹਾਨੂੰ ਦੇਖਣ ਨੂੰ ਮਿਲਣਾ ਯਾਰ, ਮੈਨੂੰ ਆਪ ਨਹੀਂ ਯਾਦ ਕੀ ਕੀ ਚੀਜ਼ਾਂ ਹੁੰਦੀਆਂ। ਨਾਰਮਲ ਜਿਹੜੀਆਂ ਚੀਜ਼ਾਂ ਹੁੰਦੀਆਂ ਇਹਨਾਂ ਨੇ ਉਹ ਵੀ ਹਾਈਲਾਈਟ ਕਰਕੇ ਦੱਸਣੀਆਂ। ਤੇ ਚਲੋ ਸਾਡੇ ਵੱਲੋਂ ਮੁਬਾਰਕਾਂ ਤੈਨੂੰ, ਜਿਹੜਾ ਵੀ ਬੱਚਾ ਹੋ ਗਿਆ, ਤੰਦਰੁਸਤ ਹੋਇਆ ਤੁਹਾਡੇ ਘਰ, ਸੋ ਮੁਬਾਰਕਾਂ ਸਾਡੇ ਵੱਲੋਂ ਵੀ ਤੈਨੂੰ। ਤੇ ਆ ਜਾਓ ਅੱਗੇ ਚੱਲਦੇ ਹਾਂ।
ਆ ਵੀਡੀਓ ਵੇਖਿਆ ਜੀ ਮਾੜੀ ਜੀ? ਹੁਣ ਪਤਾ ਨਹੀਂ ਕਿਹਨੂੰ ਬਿਮਾਰੀ ਪੈ ਗਈ, ਮੇਰੀ ਵੀਡੀਓ ਬਣਾ ਦਿੱਤੀ ਸੀ ਪ੍ਰੇਮ ਢਿੱਲੋਂ ਦਾ ਫੋਟੋ ਲਾ ਤੇ। ਇਸ ਤਰ੍ਹਾਂ ਦਾ ਭਰਾ ਮੇਰੀ ਵੀਡੀਓ ਕੋਈ ਨਾ ਬਣਾਵੇ, ਆਪਦੀ ਆਪਦੀ ਬਣਾਓ ਤੁਸੀਂ ਸਾਰੇ ਜਣੇ।
ਵੀ ਜ਼ਾਲਮੋ, ਵੀ ਜ਼ਾਲਮੋ, ਤੁਹਾਨੂੰ ਕੀ ਖੁਸ਼ੀ ਮਿਲਦੀ ਹੈ, ਹੈਂ? ਕੀ ਖੁਸ਼ੀ ਮਿਲਦੀ ਤੁਹਾਨੂੰ ਇਹਨਾਂ ਪਾਪਾਂ ਦੀਆਂ ਪਰੀਆਂ ਦੀਆਂ ਇਦਾਂ ਦੀਆਂ ਵੀਡੀਓ ਐਡਿਟ ਕਰਕੇ, ਹੈਂ? ਕਿੰਨਾ ਦੁਖੀ ਹੋ ਰਹੀ ਵਿਚਾਰੀ, ਕਹਿੰਦੀ ਮੇਰੀ ਇਦਾਂ ਦੀ ਵੀਡੀਓ ਬਣਾਤੀ ਪ੍ਰੇਮ ਢਿੱਲੋਂ ਦੀ ਫੋਟੋ ਲਾ ਕੇ, ਪਲੀਜ਼ ਮੇਰੀ ਇਦਾਂ ਦੀ ਵੀਡੀਓ ਨਾ ਬਣਾਓ। ਕਿਉਂ ਵਿਚਾਰੇ ਨੂੰ ਦੁਖੀ? ਉਹਦਾ ਟੈਲੈਂਟ ਚੋਰੀ ਕਰ ਰਹੇ ਹੋ ਤੁਸੀਂ, ਪਤਾ ਤੁਹਾਨੂੰ? ਉਹ ਤੁਹਾਡੇ ਤੇ ਕੇਸ ਕਰ ਸਕਦਾ, ਟੈਲੈਂਟ ਚੋਰੀ ਕਰ ਰਹੇ ਹੋ ਤੁਸੀਂ। ਇਦਾਂ ਨਾ ਚੋਰੀ ਕਰਿਆ ਕਰੋ, ਆਪ ਦੀਆਂ ਵੀਡੀਓ ਬਣਾਇਆ ਕਰੋ, ਪਰ ਇੱਕ ਸ਼ਰਤ ਹੈ, ਇਦਾਂ ਦੀਆਂ ਵੀਡੀਓ ਨਾ ਬਣਾਇਓ ਭਰਾਵੋ। ਅੱਗੇ ਮੈਨੂੰ ਲੱਗਦਾ ਪਹਿਲਾਂ ਕੁੜੀਆਂ ਦੀ ਸੰਖਿਆ ਘੱਟ ਸੀਗੀ, ਇਹ ਨਾ ਹੋਵੇ ਆਉਣ ਵਾਲੇ ਟਾਈਮ 'ਚ ਮੁੰਡਿਆਂ ਦੀ ਸੰਖਿਆ ਘੱਟ ਹੋ ਜਾਏ ਕੰਪੇਅਰ ਟੂ ਗਰਲ। ਸੋ ਇਸ ਨਾਲ ਕਰਦੀ ਮੈਂ ਅੱਜ ਦੀ ਵੀਡੀਓ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੇ ਹਾਂਜੀ, ਤੇ ਇੰਸਟਾਗ੍ਰਾਮ ਤੇ ਪਲੀਜ਼ ਮੈਨੂੰ ਜ਼ਰੂਰ ਫੋਲੋ ਕਰੋ। ਤੇ ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ। Bye bye guys.